ਥਾਣਾ ਘਰਿੰਡਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ, ਜੋ ਹਿਊਮਨ ਇੰਟੈਲੀਜੈਂਸ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਢੋਡੀਵਿੰਡ ਕੋਲ ਨਾਕਾ ਲਗਾਇਆ ਹੋਇਆ ਸੀਗਾ। ਮੋਟਰਸਾਈਕਲ ਤੇ ਆਉਂਦੇ ਦੋ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਪਾਸੋਂ ਤਿੰਨ ਪੈਕਟ ਹੈਰੋਇਨ ਰਿਕਵਰਡ ਹੋਈ ਅਤੇ ਉਸ ਦਾ ਵੇਟ ਕਰਨ ਤੇ ਟੋਟਲ ਤਿੰਨ ਕਿਲੋ ਰਿਕਵਰਡ ਹੋਈ। ਜੋ ਇਹ ਪਾਕਿਸਤਾਨ ਬੇ ਬੇਸ ਸੀਗੇ, ਇਹ ਪਾਕਿਸਤਾਨ ਗੱਲ ਕਰਕੇ ਹੈਰੋਇਨ ਮੰਗਾਉਂਦੇ ਸੀਗੇ ਤੇ ਫਿਰ ਇਹ ਅੱਗੇ ਜਿੱਥੇ ਵੀ ਇਹਨਾਂ ਨੂੰ ਕੋਈ ਪੁਆਇੰਟ ਮਿਲਦਾ ਸੀ, ਉੱਥੇ ਪਹੁੰਚਾਉਂਦੇ ਸੀਗੇ। ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਉਹ ਖੰਗਾਲੇ ਜਾ ਰਹੇ ਨੇ ਤੇ ਮ- ਇਹਨਾਂ ਦੇ ਖਿਲਾਫ ਮੁਕੱਦਮਾ ਐਫ I R number ਅੱਠ ਥਾਣਾ ਘਰਿੰਡਾ ਵਿਖੇ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਹੈ। ਅਠਾਰਾਂ ਤੋਂ ਉੱਨੀ ਸਾਲ ਦੀ ਏਜ ਹੈ ਇਹਨਾਂ ਦੀ। ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਇਹਨਾਂ ਦੇ ਪਤਾ ਕਰ ਰਹੇ ਹਾਂ।
ਪਾਕਿਸਤਾਨ ਦੇ ਵਿੱਚ ਕਿਹੜਾ ਸਮਗਲਰ ਹੈ ਜਿਹੜਾ ਉਹਨਾਂ ਨੂੰ ਉੱਥੋਂ ਸਾਰਾ ਸਮਾਨ ਭੇਜ ਰਿਹਾ ਜੀ ਇੱਥੇ?
ਦੇਖੋ, ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਹਦੀ ਇਨਵੈਸਟੀਗੇਸ਼ਨ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਡਰੋਨ ਅੱਗੇ ਇਹਨਾਂ
ਦੇ ਥਰੂ ਡਰੋਪ ਹੋਈ ਸੀ।
ਸਰ, ਇਹਨਾਂ ਨੇ ਕਿੱਥੇ ਕਿੱਥੇ ਦੇਣੀ ਸੀ ਇਹਨਾਂ ਨੇ ਜੀ?
ਨੇ ਕਿੱਥੇ ਭੇਜਣੀ ਸੀ?
ਦੇਖੋ, ਇਹ ਇਨਵੈਸਟੀਗੇਸ਼ਨ ਕਰ ਰਹੇ ਆ, ਉਹ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਵੇਂ ਬੈਕਵਰਡ ਤੇ ਫਾਰਵਰਡ ਲਿੰਕ ਇਹਨਾਂ ਦੇ ਇਹ, ਕੱਢਾਂਗੇ, ਫਿਰ ਪਤਾ ਚੱਲੇਗਾ ਵੀ ਇਹਨਾਂ ਨੇ
ਸ਼ਹਿਰ ਦੇ ਵਿੱਚ ਸਪਲਾਈ ਕਰਨੀ ਸੀ ਜਾਂ ਫਿਰ ਦਿਹਾਤੀ ਏਰੀਏ ਦੇ ਵਿੱਚ ਇਹਨਾਂ ਵੱਲੋਂ ਸਪਲਾਈ ਕੀਤੀ ਜਾਂਦੀ ਸੀ?
ਵੇਖੋ, ਮੈਂ ਬੇਨਤੀ ਕੀਤੀ ਹੈ ਤੁਹਾਨੂੰ ਪਹਿਲਾਂ ਹੀ ਵੀ ਇਹ ਇਨਵੈਸਟੀਗੇਸ਼ਨ ਕਰ ਰਹੇ ਆ, ਤਾਂ ਦੀ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਵੇਖ ਰਹੇ ਆ, ਇਹਨਾਂ ਦੇ ਫੋਨ ਵੀ ਫੋਰੈਂਸਿਕ ਕਰਾ ਰਹੇ ਆ। ਜੋ ਵੀ ਸਾਨੂੰ ਸਾਹਮਣੇ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।